ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਕੌਮ ਦੇ ਸ਼ਹੀਦ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਔਰ ਅਣਗਿਣਤ ਉਹ ਸਿੱਖ ਜੋ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੱਕ ਸ਼ਹਾਦਤਾਂ ਜਾਂ ਪੀ ਗਏ, ਉਹਨਾਂ ਸਾਰੇ ਗੁਰਸਿੱਖਾਂ ਨੂੰ ਕੋਟਨ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਆਪਣਾ ਆਪ ਵਾਰ ਕੇ ਸਾਨੂੰ ਆਜ਼ਾਦ ਹਸਤੀ ਔਰ ਚੜ੍ਹਦੀ ਕਲਾ ਦਾ ਜੀਵਨ ਜਿਉਣ ਦਾ ਉਦਮ ਉਪਰਾਲਾ ਦਿੱਤਾ ਹੈ। ਆਪਣਾ ਆਪ ਵਾਰ ਕੇ ਸਾਨੂੰ ਜਿਉਂਦੇ ਕਰ ਗਏ ਨੇ। ਅੱਜ ਕੌਮ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ ਤੇ ਸ਼ਹੀਦ ਕਦੇ ਨਾਮ ਕਰਕੇ ਨਹੀਂ ਮਰਦੇ, ਸਰੀਰ ਕਰਕੇ ਚਾਹੇ ਜ਼ਾਲਮ ਉਹਨਾਂ ਨੂੰ ਮਾਰ ਦਿੰਦੇ ਨੇ, ਪਰ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੀ ਬਹਾਦਰੀ ਨੂੰ ਯਾਦ ਕਰਕੇ, ਉਹਨਾਂ ਤੋਂ ਸਬਕ ਲੈ ਕੇ ਆਪਣੇ ਆਪ ਨੂੰ, ਆਪਣੀ ਕੌਮ ਨੂੰ ਆਜ਼ਾਦ ਕਰਾਉਣ ਵਾਸਤੇ ਤੁਰ ਪੈਂਦੀ ਹੈ। ਇਸੇ ਕਰਕੇ ਅੱਲਾ ਯਾਰ ਖਾਂ ਜੋਗੀ ਜੀ ਨੇ ਕਿਹਾ ਕਿ ਜੇ ਸੰਸਾਰ ਦੇ ਲੋਕ ਇਨਸਾਫ ਕਰਨ, ਨਫ਼ਰਤ ਈਰਖਾ ਛੱਡ ਕੇ ਗੱਲ ਕਰਨ, ਕਹਿੰਦੇ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਸੂਰਮਾ ਨਹੀਂ, ਕੋਈ ਤਿਆਗੀ ਨਹੀਂ, ਕੋਈ ਗੁਰੂ ਨਹੀਂ, ਕੋਈ ਜਰਨੈਲ ਨਹੀਂ, ਜਿਹੜਾ ਸਾਰਾ ਕੁਝ ਵਾਰ ਕੇ ਵੀ ਚੜ੍ਹਦੀ ਕਲਾ 'ਚ ਹੈ। ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਜ਼ਕੀ ਹੈ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕਹਿੰਦੇ ਕਹਿਣਾ ਪਏਗਾ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਵੀ ਨਹੀਂ। ਨੌ ਗੁਰੂਆਂ ਦੀ ਘਾਲਣਾ ਹੈ ਗੁਰੂ ਗੋਬਿੰਦ ਸਿੰਘ ਦੇ ਪਿੱਛੇ। ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ। ਭਗਤਾਂ ਦੀ ਇਲਾਹੀ ਬਾਣੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ। 11 ਭੱਟਾਂ ਦੀ ਰਚਨਾ ਹੈ, ਤਿੰਨ ਸਿੱਖਾਂ ਦੀ ਰਚਨਾ ਹੈ ਗੁਰਬਾਣੀ, ਜਿਹੜੀ ਜਜ਼ਬਾਤ, ਜਿਹੜੀ ਹੌਸਲਾ ਦਿੰਦੀ ਹੈ, ਜਿਹਦੇ 'ਚ ਕਬੀਰ ਸਾਹਿਬ ਜੀ ਨੇ ਵੀ ਕਿਹਾ ਸੀ, ਸੂਰਮਾ ਉਹ ਹੈ ਜਿਹੜਾ ਰਣ ਤੱਤੇ ਦੇ ਵਿੱਚ ਲੜਦਾ ਹੈ। ਇੱਕ ਸੂਰਮਾ ਹੈ ਜਿਹੜਾ ਆਪਣੇ ਅੰਦਰ ਇਸ ਵਿਕਾਰਾਂ ਦੇ ਯੁੱਧ ਦੇ ਨਾਲ ਯੁੱਧ ਕਰਦਾ ਏ, ਤੇ ਦੂਸਰਾ ਸੂਰਮਾ ਜਿਹੜਾ ਰਣ ਤੱਤੇ ਦੇ ਵਿੱਚ ਲੜਦਾ ਹੈ। ਇਹ ਵੀ ਵਿਚਾਰ ਕਰਦੇ ਹਾਂ। ਪਹਿਲਾਂ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕਹਿੰਦੇ ਕੋਈ ਬਰਾਬਰ ਦਾ ਨਹੀਂ। ਜਿਹ ਪਿਆਰ ਮੁਰੀਦੋਂ ਸੇ ਜਿਹ ਸ਼ਫ਼ਕਤ ਭੀ ਕਦੀ ਕਹੀ ਹੈ। ਕਹਿੰਦੇ ਪਿਆਰਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਿੱਚ ਇੰਨੀ ਮਹਾਨਤਾ ਹੈ, ਉਹ ਆਪਣੇ ਸਿੱਖ ਸੇਵਕਾਂ ਵਾਸਤੇ ਵੀ ਬੜਾ ਪਿਆਰ ਤੇ ਹਮਦਰਦੀ ਰੱਖਦੇ ਨੇ। ਤੇ ਜਿਹੜਾ ਵੀ ਆ ਜਾਂਦਾ ਹੈ ਝੋਲੀ ਅੱਡ ਕੇ, ਸਾਹਿਬ ਜੀ ਝੋਲੀਆਂ ਭਰ ਦਿੰਦੇ ਨੇ। ਜੇ ਪਿਆਰ ਮੁਰੀਦੋਂ ਸੇ ਜਿਹੇ ਸ਼ਫਕਤ ਵੀ ਕਹੀਂ ਹੈ, ਭਗਤੀ ਮੈਂ ਗੁਰੂ ਅਰਸ਼, ਭਗਤੀ ਚ ਅਰਸ਼ ਕਮਾਲ ਦੇ, ਚੜ੍ਹਦੀ ਕਲਾ ਦੇ, ਸੰਸਾਰ ਜ਼ਮੀਂ ਹੈ। ਕਹਿੰਦੇ ਸੰਸਾਰ ਦੇ ਲੋਕ ਤਾਂ ਜ਼ਮੀਨ ਤੇ ਤੁਰੇ ਫਿਰਦੇ ਨੇ, ਇਹ ਤਾਂ ਜੇ ਪੂਰਾ ਥੱਲੇ ਹੀ ਤੁਰੇ ਫਿਰਦੇ ਨੇ। ਉਲਫਤ ਕੇ ਜਿਹੇ ਜਜ਼ਬੇ ਨਹੀਂ ਦੇਖੇ ਕਹੀਂ ਹਮਨੇ। ਕਹਿੰਦੇ ਬਹਾਦਰੀ ਦੇ, ਚੜ੍ਹਦੀ ਕਲਾ ਦੇ, ਪਿਆਰ ਵਾਲੇ ਇਹ ਅਸੀਂ ਕਦੇ ਰੁਤਬੇ ਦੇਖੇ ਨਹੀਂ ਕਿਸੇ ਹੋਰ 'ਚ, ਜਜ਼ਬਾ ਨਹੀਂ ਦੇਖਿਆ ਕਿਸੇ ਹੋਰ 'ਚ। ਕਹਿੰਦੇ ਦੇਖਿਆ ਤੇ ਛੱਡੋ, ਹੈ ਦੇਖਣਾ ਇੱਕ ਬਾਤ ਸੁਣੇ ਵੀ ਨਹੀਂ ਹਮਨੇ। ਕਹਿੰਦੇ ਦੇਖਣਾ ਤੇ ਪਾਸੇ ਰਹਿ ਗਿਆ, ਅਸੀਂ ਸੁਣੇ ਵੀ ਨਹੀਂ ਕਦੀ। ਇੰਨੀ ਮਹਾਨਤਾ, ਇੰਨੀ ਚੜ੍ਹਦੀ ਕਲਾ। ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਕਹਿੰਦੇ ਜਿੰਨੀ ਵੀ ਤਾਰੀਫ ਗੁਰੂ ਗੋਬਿੰਦ ਸਿੰਘ ਜੀ ਦੀ ਕਰੀਏ ਉਹ ਥੋੜੀ ਪੈਂਦੀ ਹੈ। 42 ਸਾਲ ਦੀ ਉਮਰ, 9 ਸਾਲ ਦੀ ਉਮਰ 'ਚ ਗੁਰੂ ਬਣਦੇ ਨੇ ਤੇ ਗੁਰੂ ਬਣ ਕੇ ਕਿੰਨੀਆਂ ਮਹਾਨਤਾ ਦੇ ਨਾਲ, ਕੱਲਾ ਜੰਗਾਂ ਯੁੱਧਾਂ 'ਚ ਨਹੀਂ, ਗੁਰੂ ਪਾਤਸ਼ਾਹ ਜੀ ਪਿਆਰ ਭਾਵਨਾ, ਆਪਣੇ ਫਰਜ਼ ਤੇ ਹੱਕ ਦੀ ਪਹਿਚਾਣ ਕਰਕੇ ਸੰਸਾਰ ਤੇ ਹਰ ਇੱਕ ਨੂੰ ਬਰਾਬਰਤਾ ਦੇ ਰਹੇ ਨੇ, ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖ ਰਹੇ ਨੇ। ਇਸੇ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਨੇ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਕਹਿੰਦੇ ਗਗਨ ਦਾ ਅਰਥ ਹੈ ਆਕਾਸ਼, ਦਸਵਾਂ ਦਵਾਰ, ਸਾਡਾ ਦਿਮਾਗ, ਸੋਚ। ਪਰਿਓ ਘਾਓ ਦਾ ਅਰਥ ਹੈ ਚੋਟ ਪੈ ਗਈ। ਨਿਸ਼ਾਨੇ ਦਾ ਅਰਥ ਹੈ ਨਿਸ਼ਾਨੇ ਉੱਤੇ, ਠੀਕ ਟਿਕਾਣੇ ਤੇ। ਜਦੋਂ ਠੀਕ ਟਿਕਾਣੇ ਦੇ ਉੱਤੇ ਚੋਟ ਪਵੇ, ਫਿਰ ਨਗਾਰਾ ਵਜਾਉਣ ਵਾਲਾ ਵੀ ਬੜਾ ਵਧੀਆ ਨਗਾਰਚੀ ਬਣ ਜਾਂਦਾ ਹੈ। ਤੇ ਜਿਹਦੇ ਦਿਮਾਗ 'ਚ ਚੋਟ ਪੈ ਜੇ ਸੱਚ ਸ਼ਬਦ ਦੀ, ਉਹਦਾ ਦਿਮਾਗ ਚੜ੍ਹਦੀ ਕਲਾ 'ਚ ਹੋ ਜਾਂਦਾ ਹੈ। ਜਿਹਦੇ ਦਿਮਾਗ ਤੇ ਚੋਟ ਲੱਗੇ ਅਣਖ ਦੀ, ਗੈਰਤ ਦੀ, ਉਹ ਮੈਦਾਨੇ ਜੰਗ ਦੇ ਵਿੱਚ ਚੜ੍ਹਦੀ ਕਲਾ ਨਾਲ ਜੂਝਦਾ ਹੈ, ਉਹ ਘਬਰਾਉਂਦਾ ਨਹੀਂ ਹੈ। ਬਸ ਚੋਟ ਸਹੀ ਹੋਣੀ ਚਾਹੀਦੀ ਹੈ, ਚੋਟ ਟਿਕਾਣੇ ਤੇ ਪੈਣੀ ਚਾਹੀਦੀ ਹੈ।
ਅੱਜ ਸਾਡੇ ਕੌਮ ਦੇ, ਸਾਡੇ ਪੰਜਾਬ ਦੇ ਲੋਕ ਕਿਸਾਨੀ ਸੰਘਰਸ਼ ਵਾਸਤੇ, ਕਿਸਾਨੀ ਵਾਸਤੇ ਸੰਘਰਸ਼ ਕਰਦੇ ਨੇ। ਜਿਨ੍ਹਾਂ ਦੇ ਚੋਟ ਟਿਕਾਣੇ ਤੇ ਪਈ, ਉਹ ਪਹਿਲਾਂ ਵੀ ਲੜੇ, ਉਹ ਅੱਜ ਵੀ ਲੜਦੇ ਨੇ। ਜਿਨ੍ਹਾਂ ਦਾ ਨਿਸ਼ਾਨਾ ਹੀ ਕੁਝ ਹੋਰ ਹੋ ਗਿਆ, ਪੈਸਾ ਇਕੱਠਾ ਕਰਨਾ, ਉਹ ਉਦੋਂ ਵੀ ਖਿਲਾਫ ਸੀ ਤੇ ਅੱਜ ਵੀ ਪਿੱਛੇ ਨੇ। ਤੇ ਪਾਤਸ਼ਾਹ ਜੀ ਕਹਿੰਦੇ ਤੇ ਖੇਤ ਜੋ ਮਾਂਡਿਓ ਸੂਰਮਾ, ਆਵ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾਡੇ ਖੇਤ। ਕਹਿੰਦੇ ਸੂਰਮਾ ਉਹ ਹੈ ਜਿਹੜਾ ਮੈਦਾਨੇ ਜੰਗ ਦੇ ਵਿੱਚ ਇੱਕ ਵਾਰ ਵੜ ਗਿਆ, ਫਿਰ ਭੱਜਦਾ ਨਹੀਂ ਹੈ। ਉਹ ਆਪਣਾ ਆਪ ਵਾਰ ਦੇਗਾ ਪਰ ਪਿਛਾਂਹ ਨਹੀਂ ਹਟੇਗਾ। ਜਿੱਦਾਂ ਸਾਹਿਬਜ਼ਾਦੇ ਜੰਗ ਦੇ ਮੈਦਾਨ 'ਚ ਆਉਂਦੇ ਨੇ ਪਰ ਗਾਂਹ ਵੱਧਦੇ ਨੇ, ਪਿਛਾਂਹ ਨਹੀਂ ਜਾਂਦੇ, ਅੱਗੇ ਨੂੰ ਵੱਧਦੇ ਜਾਂਦੇ ਨੇ ਤੇ ਇੰਨੇ ਜ਼ੋਰ ਨਾਲ ਵੱਧਦੇ ਨੇ ਨਾ, ਦੁਸ਼ਮਣਾਂ ਨੂੰ ਪਿਛਾਂਹ ਭੱਜਣਾ ਪੈਂਦਾ ਏ। ਦੁਸ਼ਮਣਾਂ ਦੀ ਗਿਣਤੀ ਵੱਧ ਹੈ ਪਰ ਭੱਜਦੇ ਵੀ ਉਹ ਪਿਛਾਂਹ ਨੇ। ਜਿਹੜੇ ਇਹ ਆ ਰਹੇ ਨੇ, ਇਹਨਾਂ ਦੇ ਚੋਟ ਟਿਕਾਣੇ ਤੇ ਪਈ ਹੈ। ਇਹਨਾਂ ਨੇ ਨਿਸ਼ਚਾ ਕੀਤਾ ਏ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨਕਾ ਤੋ ਆਓ ਹਮਾਰੇ ਪਾਸ। ਇਹਨਾਂ ਦਾ ਨਿਸ਼ਚਾ ਹੈ ਕਿ ਅਸੀਂ ਆਪਣੇ ਆਪ ਨੂੰ ਇਹਨਾਂ ਦੁਸ਼ਮਣਾਂ ਦੇ ਹਵਾਲੇ ਜੀਂਦੇ ਜੀ ਨਹੀਂ ਕਰਨਾ। ਆਪਣੀ ਅਣਖ ਗੈਰਤ ਵਾਸਤੇ, ਇਸ ਭਾਰਤ ਦੇ ਦੱਬੇ ਕੁਚਲੇ ਲੋਕਾਂ ਨੂੰ ਆਜ਼ਾਦ ਕਰਵਾਉਣ ਵਾਸਤੇ, ਉਹਨਾਂ ਨੂੰ ਅਣਖ ਸਿਖਾਉਣ ਵਾਸਤੇ ਆਪਣਾ ਆਪ ਵਾਰਨਾ ਹੈ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਕਹਿੰਦੇ ਟੋਟੇ ਟੋਟੇ ਤਾਂ ਹੋ ਜਾਣਗੇ ਪਰ ਖੇਤ ਛੱਡ ਕੇ ਨਹੀਂ ਭੱਜਦੇ, ਕਦੀ ਆਪਣੀ ਜਗ੍ਹਾ ਛੱਡ ਕੇ ਨਹੀਂ ਭੱਜਦੇ। ਇਸੇ ਕਰਕੇ ਜਿਹੜੇ ਸੱਚ ਨੂੰ ਪ੍ਰਣਾਏ ਜਾਂਦੇ ਆ ਨਾ ਭਾਗਾਂ ਵਾਲਿਓ, ਉਹ ਆਪਣਾ ਆਪ ਵਾਰ ਦਿੰਦੇ ਨੇ ਪਰ ਪਿੱਛੇ ਨਹੀਂ ਹਟਦੇ। ਸਾਡੇ ਕੋਲੇ ਤਾਂ ਇਤਿਹਾਸ ਭਰਿਆ ਪਿਆ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ, ਤੇ ਉਸ ਤੋਂ ਲੈ ਕੇ ਅੱਜ ਤੱਕ ਸਿੱਖਾਂ ਨੇ ਰਾਜ ਵੀ ਕੀਤਾ, ਸ਼ਹਾਦਤਾਂ ਵੀ ਦਿੱਤੀਆਂ, ਅਣਖ ਗੈਰਤ ਦੇ ਉਹ ਪਿੱਛੇ ਨਹੀਂ ਹਟੇ, ਚੜ੍ਹਦੀ ਕਲਾ 'ਚ ਰਹੇ ਨੇ। ਇਦਾਂ ਹੀ ਸਾਡੇ ਸਾਹਿਬਜ਼ਾਦਿਆਂ ਨੇ ਆਪਣਾ ਆਪ ਵਾਰਿਆ ਹੈ। ਅੱਜ ਦੇ ਦਿਨ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ 21-22 ਤਰੀਕ ਨੂੰ, ਤੇ ਉਹਨਾਂ ਨੂੰ ਯਾਦ ਕਰਦੇ ਕਰਦੇ ਇੱਕ ਮਨ ਦੇ ਵਿੱਚ ਭਾਵਨਾ ਲਿਆਈਏ। ਇੱਕ ਜੰਗ ਹੈ ਬਾਹਰੀ, ਇੱਕ ਜੰਗ ਹੈ ਅੰਦਰੂਨੀ। ਅਸੀਂ ਬਾਹਰੀ ਜੰਗ ਤਾਂ ਹਰ ਵਾਰ ਜਿੱਤ ਲੈਂਦੇ ਆ, ਅੰਦਰੂਨੀ ਜੰਗ ਤੋਂ ਹਾਰ ਰਹੇ ਹਾਂ। ਉਹ ਜੰਗ ਹੈ ਗਿਆਨ ਦੀ, ਉਹ ਜੰਗ ਹੈ ਵਿਸ਼ੇ ਵਿਕਾਰਾਂ ਦੀ। ਅਸੀਂ ਗਿਆਨ ਤੋਂ ਸੱਖਣੇ ਹੋਈ ਜਾਂਦੇ ਹਾਂ। ਇੱਥੋਂ ਤੱਕ ਚਮਕੌਰ ਸਾਹਿਬ ਫਤਿਹਗੜ੍ਹ ਸਾਹਿਬ ਜਾਣ ਵਾਲੇ ਨੌਜਵਾਨਾਂ ਨੂੰ ਜਦੋਂ ਚਾਰ ਸਾਹਿਬਜ਼ਾਦੇ ਦੇ ਨਾਮ ਚੇਤੇ ਨਾ ਹੋਣ ਤੇ ਫਿਰ ਸੋਚਣਾ ਬਣਦਾ ਏ, ਇਹ ਇਕੱਲੇ ਲੰਗਰਾਂ ਦੇ ਪਿੱਛੇ ਭੱਜੇ ਫਿਰਦੇ ਨੇ, ਇਹ ਪਿਕਨਿਕ ਸਮਝ ਕੇ ਆ ਗਏ ਨੇ। ਜਿਸ ਜਗ੍ਹਾ ਤੇ ਜਾਣਾ ਹੈ ਉਸ ਜਗ੍ਹਾ ਬਾਰੇ ਕਿਉਂ ਨਹੀਂ ਇਹਨਾਂ ਨੇ ਗੂਗਲ ਕੀਤਾ? ਉਸ ਜਗ੍ਹਾ ਬਾਰੇ ਇਹਨਾਂ ਨੇ ਕਿਉਂ ਨਹੀਂ ਪੜ੍ਹਿਆ? ਨਹੀਂ ਕਿਤਾਬਾਂ ਪੜ੍ਹਨੀਆਂ, ਮੋਬਾਈਲ ਤੋਂ ਪੜ੍ਹ ਲਓ, ਮੋਬਾਈਲ ਤੋਂ ਸੁਣ ਲਓ ਵੀ ਅਸੀਂ ਜਾ ਜਿੱਥੇ ਰਹੇ ਹਾਂ ਉੱਥੇ ਕਿਹੜਾ ਦਿਨ ਮਨਾਇਆ ਜਾ ਰਿਹਾ, ਕਿੰਨਾ ਦਾ ਮਨਾਇਆ ਜਾ ਰਿਹਾ ਹੈ, ਤਾਂ ਹੀ ਤਾਂ ਅਸੀਂ ਟਿਕਾਣੇ ਤੇ ਪਹੁੰਚਾਂਗੇ। ਹਜੇ ਤੱਕ ਕੰਨਾਂ 'ਚ ਨੱਤੀਆਂ ਪਾਈਆਂ ਨੇ, ਦਾੜ੍ਹੀਆਂ ਕੱਟੀਆਂ ਨੇ, ਵਾਲਾਂ ਨੂੰ ਐ ਖੜ੍ਹੇ ਕੀਤਾ ਏ, ਇਹ ਸਿੱਖੀ ਨਹੀਂ ਹੈ ਤੇ ਨਾ ਹੀ ਗੁਰੂ ਨੇ ਇਦਾਂ ਖੁਸ਼ ਹੋਣਾ। ਇਹ ਜਾਣਾ ਏ, ਜਾਣ ਵਾਲਿਆਂ ਨੂੰ ਮੁਬਾਰਕ ਹੈ, ਪਰ ਜਾਂ ਸਾਹਿਬਜ਼ਾਦੇ ਬਣ ਕੇ ਜਾਓ, ਜੇ ਨਹੀਂ ਸਾਹਿਬਜ਼ਾਦੇ ਬਣ ਕੇ ਗਏ ਉਧਰੋਂ ਸਾਹਿਬਜ਼ਾਦੇ ਬਣ ਕੇ ਆਓ, ਤਾਂ ਸਾਡਾ ਜਾਣ ਦਾ ਲਾਭ ਹੈ, ਤਾਂ ਸਾਡੇ ਸ਼ਹੀਦੀ ਦਿਹਾੜੇ ਮਨਾਏ ਮੁਬਾਰਕ ਹੋਣੇ ਨੇ, ਨਹੀਂ ਤੇ ਅਸੀਂ ਲੰਗਰਾਂ ਤੋਂ ਜੋਗੇ ਨਾ ਰਹਿ ਜਾਈਏ ਕਿਤੇ। ਆਪਣੇ ਆਪ ਦੇ ਵਿੱਚੋਂ ਇਹ ਜਿੱਤ ਪ੍ਰਾਪਤ ਕਰੋ, ਤੁਹਾਨੂੰ ਮਿਲੂ ਹੰਗਾਰਾ ਸੰਸਾਰ ਵਿੱਚੋਂ, ਮੁੱਢ ਬੰਨਿਆ ਤੁਸੀਂ ਕੁਰਬਾਨੀਆਂ ਦਾ, ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਇਹ ਸਹੁੰ ਖਾ ਕੇ ਆਓ ਉੱਥੋਂ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਅਸੀਂ ਅੱਜ ਤੇਰੇ ਚਰਨਾਂ 'ਚ ਬੈਠ ਕੇ ਸਹੁੰ ਖਾ ਕੇ ਚੱਲੇ ਹਾਂ, ਅਸੀਂ ਤੇਰੇ ਪੁੱਤਰ ਬਣ ਕੇ ਮੁੜਾਂਗੇ। ਸਾਡੇ ਨਾਲੋਂ ਤਾਂ ਮਹਾਰਾਜਾ ਦਲੀਪ ਸਿੰਘ ਹੀ ਚੰਗਾ, ਜਿਹੜਾ ਈਸਾਈ ਧਰਮ 'ਚ ਜਾਣ ਤੋਂ ਬਾਅਦ ਵੀ ਮਾਤਾ ਮਾਂ ਜਿੰਦ ਕੌਰ ਦੇ ਇੱਕ ਕਹੇ ਹੋਏ ਬੋਲਾਂ ਤੇ ਵੀ ਅੱਜ ਅਸੀਂ ਮਰ ਗਏ, ਅਸੀਂ ਖਤਮ ਹੋ ਗਏ, ਤੇਰੇ ਸਿਰ ਤੋਂ ਜੂੜਾ ਖਤਮ ਹੋ ਗਿਆ, ਤੇਰੇ ਅੰਦਰੋਂ ਸਿੱਖੀ ਖਤਮ ਹੋ ਗਈ। ਤੇ ਉਸੇ ਵੇਲੇ ਪੁੱਤ ਨੇ ਮਾਂ ਦੇ ਕਦਮਾਂ 'ਚ ਬੈਠ ਕੇ ਕਿਹਾ ਸੀ, ਮਾਂ ਤੂੰ ਵਿਛੜੀ ਸੀ, ਸਿੱਖੀ ਚਲੀ ਗਈ, ਅੱਜ ਤੂੰ ਮਿਲ ਗਈ ਐ, ਸਹੁੰ ਖਾਂਦਾ ਮੈਂ ਸਿੱਖੀ ਜ਼ਰੂਰ ਵਾਪਸ ਲਿਆਵਾਂਗਾ। ਅਗਲੇ ਨੇ ਖੰਡੇ ਬਾਟੇ ਦੀ ਪੌਲ ਛਕ ਕੇ ਭਾਈ ਦਲੀਪ ਸਿੰਘ ਬਣ ਗਿਆ, ਮਹਾਰਾਜਾ ਦਲੀਪ ਸਿੰਘ ਬਣ ਗਿਆ। ਅਸੀਂ ਤਾਂ ਉਹਦੇ ਤੋਂ ਵੀ ਗਏ ਗੁਜ਼ਰੇ। ਉਹ ਬਗਾਨਿਆਂ 'ਚ ਜਾ ਕੇ ਜਿੱਥੇ ਉਹਨੂੰ ਗੁਲਾਮ ਕਰਕੇ ਰੱਖਿਆ ਜਾ ਰਿਹਾ ਸੀ, ਉਹਦੀ ਸੋਚ ਦੇ ਉੱਤੇ ਵਾਰ-ਵਾਰ ਚੋਟਾਂ ਲੱਗਦੀਆਂ ਸਨ, ਪੰਜਾਬ ਆਉਣ ਨਹੀਂ ਦਿੱਤਾ, ਪਰ ਅਗਲਾ ਫਿਰ ਵੀ ਸਿੱਖ ਬਣ ਗਿਆ। ਤੇ ਅੱਜ ਸਾਡੇ ਕੋਲੇ ਤਾਂ ਬੜਾ ਕੁਝ ਹੈ, ਸਾਡੇ ਘਰ ਘਾਟ ਸਾਡੇ ਕੋਲ ਨੇ, ਪਰ ਅੱਜ ਅਸੀਂ ਸਿੱਖੀ ਨੂੰ ਕਿਉਂ ਛੱਡਦੇ ਪਏ ਆ? ਨੌਜਵਾਨੋ ਸੋਚੋ, ਆਪਣੇ ਅੰਦਰ ਝਾਤੀ ਮਾਰੋ। ਅਸੀਂ ਜੂਝ ਕੇ ਪਾਈਆਂ ਸ਼ਹੀਦੀਆਂ, ਅੱਗੇ ਜ਼ਾਲਮਾਂ ਦੇ ਨਹੀਂ ਹਥਿਆਰ ਸੁੱਟੇ, ਖੂਨ ਨਾਲ ਹੋ ਕੌਮੀ ਇਤਿਹਾਸ ਨੂੰ ਰੰਗ ਦਿੱਤਾ, ਖੂਨ ਨਾਲ ਹੈ ਕੌਮੀ ਇਤਿਹਾਸ ਨੂੰ ਰੰਗ ਦਿੱਤਾ, ਅਸਾਂ ਸਾਹ ਵੀ ਆਜ਼ਾਦੀ ਲਈ ਵਾਰ ਸੁੱਟੇ। ਇਹ ਗੱਲ ਕਹਿੰਦੇ ਨੇ ਚਮਕੌਰ 'ਚ ਖੜੇ ਸਾਹਿਬਜ਼ਾਦੇ, ਇਹ ਗੱਲ ਕਹਿੰਦੇ ਨੇ ਚਮਕੌਰ 'ਚ ਉਹ ਸ਼ਹੀਦ ਸਿੰਘ ਜਿਨ੍ਹਾਂ ਨੇ ਆਪਣਾ ਆਪ ਗੁਰੂ ਦੇ ਹੁਕਮ ਤੇ ਵਾਰਿਆ ਤੇ ਸਾਡੀ ਆਜ਼ਾਦੀ ਵਾਸਤੇ ਵਾਰਿਆ। ਉਹ ਪਿਆਰਿਓ, ਇੱਕ ਨਿਸ਼ਚਾ ਕਰਕੇ ਆਓ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੋ, ਸਾਡੇ ਸਿਰਾਂ ਉੱਤੇ ਨਿਸ਼ਚਾ ਰੱਖ ਬਾਪੂ, ਨੰਗੀ ਹੋਣ ਨਾ ਦਿਆਂਗੇ ਕੰਡ ਤੇਰੀ, ਤਿਪ ਤਿਪ ਜਵਾਨੀ ਦੀ ਡੋਲ੍ਹ ਕੇ ਵੀ ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ। ਮਾਲਕਾ, ਅਸੀਂ ਆਪਣਾ ਆਪ ਵਾਰ ਕੇ ਵੀ ਤੇਰੇ ਗਮਾਂ ਦੀ ਪੰਡ ਹੌਲੀ ਕਰ ਦਾਂਗੇ, ਜਿਹੜੀ ਦੁਸ਼ਮਣਾਂ ਨੇ ਭਾਜੀ ਚਾੜ੍ਹੀ ਹੈ ਉਹ ਤੇਰੇ ਸਿਰ ਤੋਂ ਲਾਹ ਦੇਵਾਂਗੇ। ਪਰ ਕਦੋਂ? ਜਦੋਂ ਅਸੀਂ ਆਪ ਗੁਰੂ ਵਾਲੇ ਬਣਾਂਗੇ, ਜਦੋਂ ਅਸੀਂ ਆਪ ਗੁਰੂ ਦੇ ਇਤਿਹਾਸ ਨੂੰ, ਸ਼ਹੀਦੀਆਂ ਦੇ ਕਾਰਨ ਨੂੰ ਪੜ੍ਹਾਂਗੇ, ਜਦੋਂ ਇਹਨਾਂ ਚੀਜ਼ਾਂ ਵਾਲੇ ਪਾਸੇ ਗੁਰੂ ਪਿਆਰਿਓ ਧਿਆਨ ਦੇਵਾਂਗੇ ਨਾ, ਫਿਰ ਸਾਡੇ ਸ਼ਹੀਦੀ ਦਿਹਾੜੇ ਮਨਾਏ ਸਫਲ ਹੋਣੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਆਓ ਆਪਾਂ ਜਿਹੜੇ ਭੁੱਲੇ ਭਟਕੇ ਆ, ਮਾਰਗ ਤੇ ਆ ਜਾਈਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਆਪਣੇ ਗੁਰੂ ਦੀ ਸ਼ਰਨ ਦੇ ਵਿੱਚ ਆਉਣ ਦਾ ਉਪਰਾਲਾ ਉਦਮ ਕਰੋ, ਤਾਂ ਸਾਡੇ ਤੇ ਗੁਰੂ ਮਿਹਰ ਕਰੇਗਾ। ਤੇ ਜਿੱਦਣ ਗੁਰੂ ਨੇ ਮਿਹਰ ਕਰ ਦਿੱਤੀ, ਫਿਰ ਵੱਡੀਆਂ ਵੱਡੀਆਂ ਪਦਵੀਆਂ ਤੇ ਵੱਡੇ ਵੱਡੇ ਰੁਤਬੇ ਸਾਡੇ ਕੋਲੇ ਆ ਜਾਣਗੇ, ਸਾਨੂੰ ਕਿਸੇ ਦੀ ਮੁਹਤਾਜੀ ਕਰਨ ਦੀ ਲੋੜ ਨਹੀਂ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਫੇਰ ਤੋਂ ਵੱਡੇ ਸਾਹਿਬਜ਼ਾਦਿਆਂ ਤੇ ਬੇਅੰਤ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਜਿਨ੍ਹਾਂ ਨੇ ਆਪਣਾ ਆਪ ਵਾਰਿਆ, ਉਹਨਾਂ ਨੂੰ ਕੋਟਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।